ਅਫਸਾਨਾ ਖਾਨ ਨੇ ਛੋਟੇ ਸਿੱਧੂ ਨੂੰ ਵੇਖਣ ਲਈ ਲਗਾਈ ਸੀ ਵੀਡੀਓ ਕਾਲ, ਪਰ ਅੱਗੋਂ ਬਾਪੂ ਬਲਕੌਰ ਸਿੰਘ ਹੋ ਗਿਆ ਗਰਮ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਦੋਂ ਦਾ ਛੋਟਾ ਸਿੱਧੂ ਇਸ ਦੁਨੀਆ ਵਿੱਚ ਆਇਆ ਹੈ, ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਬਹੁਤ ਜ਼ਿਆਦਾ ਖੁਸ਼ ਨੇ। ਸਿੱਧੂ ਦੀ ਹਵੇਲੀ ਵਿੱਚ ਦੁਬਾਰਾ ਰੌਣਕਾਂ ਲੱਗੀਆਂ ਹੋਈਆਂ ਨੇ। ਬਲਕੌਰ ਸਿੰਘ ਨੂੰ ਹਾਲੇ ਵੀ ਲਗਾਤਾਰ ਲੋਕਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਪਰ ਕੁਝ ਮਾੜੇ ਸਮੇਂ ਵਿੱਚ ਬਾਪੂ ਬਲਕੌਰ ਸਿੰਘ ਦੇ ਨਾਲ ਨਹੀਂ ਖੜੇ ਤੇ ਹੁਣ ਜਦੋਂ ਛੋਟੇ ਸਿੱਧੂ ਦੇ ਆਉਣ ਨਾਲ ਫੇਮ ਲੈਣ ਦਾ ਚੱਕਰ ਅਤੇ ਬਲਕੌਰ ਸਿੰਘ ਨੂੰ ਵਧਾਈਆਂ ਦੇ ਰਹੇ ਨੇ। ਹਾਂਜੀ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਅਫਸਾਨਾ ਖਾਨ ਦੀ। ਅਫਸਾਨਾ ਖਾਨ ਨੇ ਕੱਲ ਬਾਪੂ ਬਲਕੌਰ ਸਿੰਘ ਨੂੰ ਵੀਡੀਓ ਕਾਲ ਲਗਾਈ ਸੀ ਤੇ ਛੋਟੇ ਸਿੱਧੂ ਨਾਲ ਗੱਲ ਕਰਨ ਲਈ ਕਿਹਾ ਸੀ, ਪਰ ਬਾਪੂ ਬਲਕੌਰ ਸਿੰਘ ਨੇ ਅੱਗੋਂ ਸਾਫ਼ ਜਵਾਬ ਦੇ ਦਿੱਤਾ, ਕਿਹਾ ਕਿ ਜਿਸ ਨੇ ਵੀ ਛੋਟੇ ਸਿੱਧੂ ਨੂੰ ਵੇਖਣਾ ਜਾਂ ਮਿਲਣਾ ਹੈ ਤਾਂ ਸਵਾ ਮਹੀਨਾ ਪੂਰਾ ਹੋਣ ਤੋਂ ਬਾਅਦ ਹੀ ਵੇਖ ਸਕਦਾ ਹੈ, ਉਹ ਭਾਵੇਂ ਕੋਈ ਵੀ ਹੋਵੇ। ਇਸ ਗੱਲ ਤੋਂ ਪਤਾ ਚੱਲਦਾ ਹੈ ਕਿ ਬਾਪੂ ਬਲਕੌਰ ਸਿੰਘ ਕਿਤੇ ਨਾ ਕਿਤੇ ਅਫਸਾਨਾ ਖਾਨ ਤੋਂ ਕਾਫੀ ਜ਼ਿਆਦਾ ਨਾਰਾਜ਼ ਨੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਥੱਲੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।